ਦੋਸਤੋ, ਅੱਜ ਸ਼ਾਮ ਕਰੀਬ 4:30 ਵਜੇ ਇਹ ਥ੍ਰੀ ਵੀਲਰ ਜੋ ਤੁਸੀਂ ਵੇਖ ਰਹੇ ਹੋ, ਫਿਲੌਰ ਸਾਈਡ ਤੋਂ ਆ ਰਿਹਾ ਸੀ। ਮਾਈ ਸਤੀਆ ਦੇ ਡੇਰੇ ਨੇੜੇ ਇਸ ਥ੍ਰੀ ਵੀਲਰ ਨੂੰ ਨੂਰਮਹਿਲ ਸਾਈਡ ਤੋਂ ਆ ਰਹੀ ਕਾਰ ਨੇ ਟੱਕਰ ਮਾਰੀ। ਥ੍ਰੀ ਵੀਲਰ ਦੇ ਚਾਲਕ ਜੀਵਨ ਲਾਲ ਨੇ ਦੱਸਿਆ ਕਿ ਮੇਰੇ ਨਾਲ ਹੋਰ ਚਾਰ ਸਵਾਰੀਆਂ ਸੀ ਤੇ ਇਹ ਕਾਰ ਨੂਰਮਹਿਲ ਸਾਈਡ ਤੋਂ ਆ ਰਹੀ ਸੀ। ਕਾਰ ਨੇ ਜਦੋਂ ਟੱਕਰ ਮਾਰੀ ਹੈ, ਉਸ ਤੋਂ ਪਹਿਲਾਂ ਹੀ ਜੀਵਨ ਲਾਲ ਨੇ ਕਿਹਾ, ਅਸੀਂ ਅੱਗਿਓਂ ਤੇਜ਼ ਰਫ਼ਤਾਰ ਅਤੇ ਸਾਡੇ ਵੱਲ ਨੂੰ ਘੁੰਮਦੀ ਆਉਂਦੀ ਕਾਰ ਨੂੰ ਲੈ ਕੇ ਅਸੀਂ ਰੌਲਾ ਪਾਇਆ, ਪਰ ਇਸ ਦੌਰਾਨ ਇਸ ਕਾਰ ਨੇ ਸਾਨੂੰ ਇੰਨੀ ਜ਼ੋਰ ਨਾਲ ਟੱਕਰ ਮਾਰੀ ਕਿ ਇਸ ਹਾਦਸੇ ਦੇ ਵਿੱਚ ਜੀਵਨ ਲਾਲ ਦੀ ਲੱਤ ਅਤੇ ਅੱਖ ਉੱਤੇ ਸੱਟ ਵੱਜੀ ਹੈ। ਬਿੱਲੂ ਤੇ ਉਸਦੀ ਪਤਨੀ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ। ਇਹ ਜੀਵਨ ਲਾਲ ਦੀ ਵੀ ਲੱਤ ਟੁੱਟ ਗਈ ਹੈ। ਇਸੇ ਤਰ੍ਹਾਂ ਇੱਕ ਔਰਤ ਹਰਜਿੰਦਰ ਕੌਰ ਦੇ ਸਿਰ ਵਿੱਚ ਸੱਟ ਹੈ ਤੇ ਇੱਕ ਸਵਾਰੀ ਹੋਰ ਦੇ ਸੱਟਾਂ ਵੱਜੀਆਂ। ਜ਼ਖਮੀਆਂ ਨੂੰ ਪਹਿਲਾਂ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਇਲਾਜ ਲਈ, ਜਿੱਥੋਂ ਉਹਨਾਂ ਨੂੰ ਜ਼ਿਆਦਾ ਸੱਟਾਂ ਹੋਣ ਕਰਕੇ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਦੋਂ ਕਿ ਕਾਰ ਦੇ ਚਾਲਕ ਨੂੰ ਨੂਰਮਹਿਲ ਹਸਪਤਾਲ ਭੇਜਿਆ ਗਿਆ। ਕਾਰ ਦਾ ਚਾਲਕ ਪੁਲਿਸ ਮੁਲਾਜ਼ਮ ਹੈ, ASI Surjit Singh ਦੱਸਿਆ ਜਾ ਰਿਹਾ ਹੈ। ਇਹ ਵੀਡੀਓ ਵਿੱਚ ਜੋ ਤੁਹਾਨੂੰ ਦਿਖਾ ਰਹੇ ਹਾਂ, ਇਹ ਥ੍ਰੀ ਵੀਲਰ ਚਾਲਕ ਸਮੇਤ ਸਵਾਰੀਆਂ ਜ਼ਖਮੀ ਇਲਾਜ ਅਧੀਨ ਨੇ। ਇਹ ਤੁਸੀਂ ਸੁਖਵਿੰਦਰ ਕੌਰ ਦੇਖ ਰਹੇ ਹੋ, ਬਾਂਹ ਵੀ ਟੁੱਟ ਗਈ ਹੈ, ਲੱਤ ਵੀ ਟੁੱਟ ਗਈ ਹੈ। ਇਸ ਦੇ ਪਤੀ ਦੀ ਵੀ ਲੱਤ ਟੁੱਟਣ ਦੀ ਖਬਰ ਹੈ। ਇਹ ਬੜਾ ਭਿਆਨਕ ਹਾਦਸਾ ਵਾਪਰਿਆ ਹੈ। ਕਾਰ ਵਾਲੇ ਚਾਲਕ ਨੇ ਟੱਕਰ ਮਾਰੀ ਦੱਸੀ ਜਾ ਰਹੀ ਹੈ। ਮੌਕੇ ਤੇ ਬਿਲਗਾ ਪੁਲਿਸ ਨੇ ਪਹੁੰਚ ਕੇ ਇਸ ਹਾਦਸੇ ਦਾ ਮੌਕਾ ਦੇਖਿਆ ਹੈ ਤੇ ਜ਼ਖਮੀਆਂ ਨੂੰ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਸਪਤਾਲ ਇਲਾਜ ਲਈ ਪਹੁੰਚਾਇਆ। ਜਦੋਂ ਕਿ ਹਰਜਿੰਦਰ ਕੌਰ ਦੇ ਬੇਟੇ ਨੇ ਦੱਸਿਆ ਕਿ ਜਦੋਂ ਮੈਂ ਕਹਿੰਦਾ ਮੌਕੇ ਤੇ ਪਹੁੰਚਿਆ ਤੇ ਉਸ ਵੇਲੇ ਜ਼ਖਮੀ ਮੌਕੇ ਤੇ ਡਿੱਗੇ ਪਏ ਸੀ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਉਣ ਵਿੱਚ ਕਰੀਬ ਅੱਧਾ ਘੰਟਾ ਲੱਗਿਆ ਹੈ। SHO Rakesh Kumar ਨੇ ਦੱਸਿਆ ਕਿ ਇਸ ਹਾਦਸੇ ਵਿੱਚ ਜੋ ਵੀ ਕਾਨੂੰਨੀ ਤੌਰ ਤੇ ਜ਼ਖਮੀਆਂ ਵੱਲੋਂ ਬਿਆਨ ਦਰਜ ਕਰਾਏ ਜਾਣਗੇ, ਕਾਰਵਾਈ ਕੀਤੀ ਜਾਵੇਗੀ।
ਬੜਾ ਭਿਆਨਕ ਹਾਦਸਾ ਹੈ। ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਨੇ, ਜਿਹੜੇ ਦਿਨਾਂ ਤੇ ਪੈ ਗਏ ਨੇ। ਦੁਬਾਰਾ ਫੇਰ ਦੱਸਣਾ ਚਾਹਾਂਗੇ ਕਿ ਮੁਆਈ ਨੇੜੇ ਥਰੀ ਵੀਲਰ, ਜਿਸ ਵਿੱਚ ਬਿਲਗੇ ਦੀਆਂ ਸਵਾਰੀਆਂ ਸਵਾਰ ਸੀ, ਨੂੰ ਕਾਰ ਵੱਲੋਂ ਟੱਕਰ ਮਾਰਨ ਤੇ ਇਹ ਹਾਦਸਾ ਵਾਪਰਿਆ। ਜਲੰਧਰ ਦੇ ਸਿਵਲ ਹਸਪਤਾਲ ਵਿੱਚ ਇਹ ਇਲਾਜ ਅਧੀਨ ਨੇ। ਬੜਾ ਮਾੜਾ ਤੇ ਭਿਆਨਕ ਹਾਦਸਾ ਵਾਪਰਿਆ ਮੁਆਈ ਬੱਸ ਸਟੈਂਡ ਨੇੜੇ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।